ਦੱਸ ਦੇ ਯਾਰ।
ਆ ਦਾ ਫਾਲਾ ਪੂਰੇ 20 ਦੀ ਕਰਤੀ।
ਨਹੀਂ ਬਾਈ,
ਓ ਜਾ ਯਾਰ, ਓਏ ਹੋ ਗਈ ਯਾਰ, ਲੱਕੇ ਹੋ ਗਈ।
ਉਹ ਨਹੀਂ ਦੇਣੀ ਯਾਰ, ਮੰਨੀ ਨਹੀਂ ਬਾਈ।
ਓ ਛੱਡ ਬਾਈ ਯਾਰ, ਓ ਛੱਡ ਦੇ, ਛੱਡ ਦੇ, ਹੋ ਗਈ, ਹੋ ਗਈ ਯਾਰ, 20,000 ਦੀ ਹੋ ਗਈ।
ਛੱਡ ਦੇ, ਛੱਡ ਦੇ, ਨਹੀਂ ਦੇਣੀ, ਮੈਂ ਵੀ ਨਹੀਂ ਦੇਣੀ ਨਹੀਂ ਬਾਈ। ਉਹ ਮੈਂ
ਚਿਰ ਦੀ ਆ ਕੱਢੂਗੀ ਵੀ।
3.5 ਮਹੀਨੇ ਦੀਆਂ ਦੋਨੇ ਆ ਬਈ, ਗਾਰੰਟੀ ਜਾਏ।
ਉਹ ਜਾਇਜ਼ ਦੇ ਕਿੰਨੇ ਦੀਆਂ? ਹਾਂ ਨਾ
ਮੈਂ ਹਾਂ ਨਾ ਕਹਿਤੀ ਬਾਈ, 50 ਮੰਗਿਆ ਸੀ ਇਹਨੂੰ, 45 ਤੋਂ ਘੱਟ ਦੇਣੀ ਨਹੀਂ ਮੈਂ।
ਲੱਕੇ, ਜਾਇਜ਼ ਕੀ ਕਹਿੰਦਾ ਓਏ?
ਚੱਲ ਵੇਚ ਲੈਣ, ਦੋ ਘੱਟ ਵੇਚ ਲੈਣ। 30 ਦੀਆਂ ਕਹੀਆਂ।
30 ਕਹਿੰਦਾ।
ਹਾਂ, 30।
ਜਾਇਜ਼ ਮਕਾਈਏ ਬਾਈ, ਜਾਇਜ਼ ਕਰ, ਜਾਇਜ਼ ਕਰ।
ਨਾ ਬਈ ਐ ਤਾਂ ਇਹ 32 ਵੀ ਕਹਿ ਗਿਆ, ਇਹ ਹੁਣ 30 ਤੇ ਕਹਿੰਦਾ।
ਚੱਲ ਉਹ ਤਾਂ ਕਹੇਗਾ ਮੈਂ ਕਰ ਲੂੰਗਾ, ਕੋਈ ਚੱਕਰ ਨਹੀਂ ਆ।
32 ਦੀਆਂ ਦੇਣੀਆਂ।
ਨਹੀਂ ਦੇਣੀਆਂ ਬਾਈ, ਮੇਰੇ ਭੁਗਤੀਆਂ ਨਹੀਂ।
ਓਏ ਕਿੰਨੇ ਦੇ ਕਹਿੰਦਾ? ਹਾਂ ਨਾ।
ਫਿਰ ਐਵੇਂ ਭਗਾਈ ਕਰਾਉਂਦਾ ਕੀ ਫਾਇਦਾ
45,000,
ਹਾਂ ਆ ਲੈ,
ਬਾਈ ਯਾਰ।
45,000 ਰੁਪਏ।
ਆ ਫੜ।
ਕੋਈ ਨਹੀਂ, ਦੱਸਦੇ ਯਾਰ।
ਉਹ ਹੱਥ ਤਾਂ ਕਰ ਲਾ ਹੁਣ। 45 ਕੋਈ ਸੁੱਕਾ ਤਾਂ ਨਹੀਂ ਸੁੱਕੀ ਵੀ 45,000 ਹੀ ਹੁੰਦਾ ਜਾਂ 33 ਦੀਆਂ ਵੇਚਤੀਆਂ।
ਨਹੀਂ ਬਾਈ, ਨਹੀਂ ਨਹੀਂ ਨਹੀਂ,
ਪਾਲਾ ਖੁਸ਼ ਹੋ ਕੇ। ਉਹ ਜਾਨ ਦੇ ਪਰੇ, ਉਹਨੇ ਕੋਈ
ਓਏ ਇੱਕ ਬੱਕਰੀ
ਨਹੀਂ ਭਰਾ ਮੇਰਾ,
10 ਰੁਪਏ
ਵੇਖ ਲੈ ਯਾਰ, ਸਾਡੇ ਨਾਲ ਤੂੰ
ਕੋਈ ਗੱਲ ਨਹੀਂ, ਵੇਖੀਏ ਯਾਰ।
ਗਾਣਾ 200 ਰੁਪਿਆ। ਹਾਂ
ਕਾਰੋਬਾਰੀ ਬੰਦਾ ਤੂੰ।
ਉਹ ਕੋਈ ਗੱਲ ਨਹੀਂ, ਫੇਰ
ਕਾਰੋਬਾਰੀ ਬੰਦਾ ਤੂੰ ਬਾਈ ਯਾਰ।
ਹਾਂ, ਐਵੇਂ ਕਰੀ ਜਾਣਾ ਫਿਰ ਤੂੰ।
ਕੀ ਹੋ ਗਿਆ? ਨਹੀਂ ਬਾਈ, ਸਿੱਖੋ ਨਾ।
ਉਹ ਪਾਲਾ ਖੁਸ਼ ਹੋ ਕੇ। ਓਏ ਪਾਲਾ ਹੁਣ ਫਿਰ ਤੈਨੂੰ ਗਲਤ ਕੀ ਕਹਿੰਦਾ?
ਨਹੀਂ ਨਹੀਂ ਬਾਈ, ਪੁੱਗਦੀ ਉਹ ਨਹੀਂ ਪੁੱਗਦੀ ਭਰਾ ਯਾਰ, ਬਾਹਲੀ ਦੂਰ ਆਏ ਕੰਮ ਯਾਰ।
ਹਾਂ ਨਾ ਕਹਦੇ, ਹਾਂ ਨਾ ਕਹੇ ਕੋਈ।
500 ਘੱਟ ਲਾ ਦੇ।
500 ਲੈ, 33.5 ਦੀ ਹੋ ਗਏ ਫਿਰ ਪਾ।
ਨਹੀਂ ਬਾਈ ਯਾਰ, ਬਹੁਤ ਦੂਰ ਹੈ।
ਹੋਰ ਕਿੰਨੇ ਦੀ ਕਹਿੰਦਾ? ਜਾਇਜ਼ ਕਰੇ।
ਤੈਨੂੰ ਦੱਸ ਤਾਂ 500 ਘੱਟ ਦੇ ਦੀ ਹੋਰ।
ਆ ਲੈ, ਵੇਚੀ ਨਾ ਵੇਚੀ ਲੱਕੇ, ਗੱਲ ਸੁਣ ਲੈ, ਪੂਰੇ 34,000 ਦੀਆਂ ਬੱਕਰੀਆਂ
ਲਿਆ ਯਾਰ, ਨਹੀਂ ਵੇਚ ਲੈਣ ਨੂੰ।
ਨਹੀਂ ਨਹੀਂ ਬਾਈ ਯਾਰ, ਉਹ ਨਹੀਂ ਬਾਈ ਯਾਰ, ਉਹ ਨਹੀਂ ਹੁੰਦਾ ਮੁੱਲ।
ਦੇਤੀਆਂ। ਜਾ ਲੈ ਜਾ ਖੋਲ ਕੇ। ਉਹ ਜਾਨ ਦੇ ਹੁਣ ਪਰੇ ਹੁਣ
ਉਹ
ਉਹ ਨਹੀਂ ਭਰਾ
40 45 ਕੋਈ
ਯਾਰ ਬਾਈ ਸਾਹਿਬ ਉਹਦਾ ਮਾਨ
ਮੇਰਾ, ਨਹੀਂ ਪੁੱਗਦੀ ਯਾਰ।
ਗਿਣ ਕੇ ਤਾਂ ਨਹੀਂ, ਮੈਂ ਮੱਝ ਦੇ ਮੁੱਲ ਹੈਗਾ ਯਾਰ।
ਕਰੀ ਜਾਂਦਾ, ਜਾ ਯਾਰ ਬਾਈ ਯਾਰ,
ਹੁਣ ਪਾਲਾ
ਓ ਯਾਰ ਬਾਈ,
ਕਮਾਲ ਹੋ ਗਈ।
ਕੁਝ
ਗੱਬਣਾ ਦੇਈ ਜਾਂਦਾ ਤੈਨੂੰ, ਖਾਲੀ ਤਾਂ ਨਹੀਂ ਮੈਂ
ਉਹ
ਜਾ ਪਾ ਹੁਣ।
ਦੇਈ ਜਾਂਦਾ, ਖਾਲੀ ਦਾ ਮੁੱਲ ਲਾਈ
ਗੱਪਣੇ ਗੱਪਣੇ ਦੇ ਮੁੱਲ ਤਾਂ ਕਾਟੂ ਵਾਲੇ ਉਹ
ਆ ਫਿਰ
ਜਾਂਦੇ ਤੁਸੀਂ।
10-10 ਹਜ਼ਾਰ ਦੀਆਂ ਮਿਲੀ ਜਾਂਦੀਆਂ, ਤੂੰ ਨਾ 17,000 ਨੂੰ ਖਾਲੀ ਮਿਲਦੀ ਹੈ।
ਉਹ ਕੋਈ ਗੱਲ ਨਹੀਂ, ਮੈਂ ਮੈਨੂੰ ਲਿਆ ਦੀ, ਮੈਂ ਤੈਨੂੰ ਕਹੀ ਜਾਂਦਾ, ਮੇਰਾ ਨੰਬਰ ਲੈ ਲੈ, ਮੈਨੂੰ ਦੇ ਦੀ, ਕੋਈ ਚੱਕਰ ਨਹੀਂ।
ਕੀ ਕਹਿੰਦਾ ਬਾਈ? 40 ਤੋਂ ਥੱਲੇ ਆ ਬੱਕਰੀਆਂ ਵੇਚਣੀਆਂ ਤਾਂ ਇੰਨਾ
ਨਹੀਂ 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 ਆਉਂਦਾ,
ਜਾ ਯਾਰ, ਹੋਰ ਕੀ ਫਿਰ,
ਵਲਝਾ ਨਾ ਕਰ।
ਨਹੀਂ ਹੁੰਦਾ ਬਾਈ, 40 ਤੋਂ ਥੱਲੇ, 40 ਤੋਂ
ਹੋਰ ਕੀ ਆ ਭਰਾ, ਇੰਨਾ ਨਾ ਵਲਝਾ ਥੋੜਾ ਹੁੰਦਾ।
ਕੱਲੀ ਦੇਣੀ ਤਾਂ ਦੇ ਦੇ।
ਥੱਲੇ ਨਹੀਂ ਹੁੰਦਾ ਸੌਦਾ ਬਾਈ, ਉੱਤੇ ਹੋਊਗਾ, 40 ਤੋਂ ਥੱਲੇ ਹੁੰਦਾ ਹੀ ਨਹੀਂ।
ਉਹ ਜੋੜੀ ਪਾ ਆ ਫੜ ਯਾਰ,
40 ਚੁਲੀ ਥੱਲੇ ਆ, ਗੱਲ ਕਰ ਲੈ ਜੇ ਵੇਚਣੀ ਆ, ਸਿੱਧੀ ਗੱਲ ਪੰਜਾਬੀ ਜੋ ਵੀ ਵੀਡੀਓ
ਜਾਇਜ਼ ਕਰ ਲਾ।
ਜਾਇਜ਼ ਹੀ ਆ ਯਾਰ, ਦੱਸ।
ਬਣ ਲਾ ਕੇ ਮੈਂ ਚੱਲ
ਇੱਕੋ ਹੀ ਕਹੂੰਗਾ ਹਾਂ ਨਾ ਲੱਕਿਆ, ਤੈਨੂੰ ਮੰਨਣੀ ਪਊ ਬਾਈ ਯਾਰ।
ਬਾਲਾ ਨਾ ਕੱਸ ਦੇ ਝੂਠ ਵੇਚਣੀ ਆ ਮੈਂ ਵੀ।
ਜਾ ਪਾ ਦੇ, ਜਾਂ ਪੂਰੇ 35,000 ਦੀਆਂ ਕਰਤੀਆਂ, ਲੈ ਜਾ।
ਹਾਂ, ਉਹ ਨਹੀਂ ਨਹੀਂ
ਉਹ ਜਾ ਲੈ ਆ ਯਾਰ, ਜਾ ਹੋ ਗਈਆਂ।
ਨਹੀਂ ਬਾਈ, ਉਹ ਕੋਈ ਗੱਲ ਨਹੀਂ ਯਾਰ ਬਾਈ।
ਉਹ ਸਾਡੀ ਮੰਨ ਜਾਣ ਪੱਕੇ ਬੰਦੇ ਆ, ਰੋਜ਼ ਮੁੱਲ ਲਾਉਂਦੇ ਆ ਯਾਰ, ਇਹ ਥੋੜਾ ਗੱਲ।
ਉਹ ਨਹੀਂ ਨਹੀਂ ਬਾਈ, ਉਹ ਕੋਈ
ਜਾ ਪਾਲਾ ਕੁਝ ਪੂਰਾ 35,000 ਸਹੀ ਆ, ਵੱਟ
ਉਹ ਬਾਈ ਮੈਂ
ਉਹ ਨਹੀਂ
ਲਾ ਪੈਸੇ, ਜੋੜੀ
ਕਦਰ ਕਰੀ ਆ ਨਾ ਬੰਦਿਆਂ ਦੀ, ਹੁਣ ਤੂੰ ਕਰਦਾ
ਉਹ ਬੰਦਿਆਂ ਦੀ ਕਦਰ ਹੀ ਹੁੰਦੀ ਹੈ ਭਰਾ
ਜਾਂਦੀ ਆ ਤੇਰੀ ਹੁਣ।
ਤੂੰ ਕਰਦਾ ਨਹੀਂ ਵੀਰੇ ਯਾਰ, ਨਹੀਂ ਕਰਦਾ ਤੂੰ ਯਾਰ, ਹੁਣ ਨਹੀਂ ਕਰੀਦਾ ਪਹਿਲਾਂ
ਮੇਰਿਆ, ਬੱਕਰੀ ਦਾ ਮੁੱਲ ਲਾਈਦਾ ਹੁੰਦਾ। ਉਹ ਨਹੀਂ ਨਹੀਂ, ਬੱਕਰੀ ਦਾ ਮੁੱਲ ਲਾਈਦਾ ਹੁੰਦਾ
ਮੁੱਲ ਨਹੀਂ ਲਾਇਆ 35,000
ਯਾਰ ਕਿੰਨੇ
ਯਾਰ, ਖਾਲੀ ਦਾ ਲਾਈਦਾ
ਰੁਪਿਆ ਯਾਰ।
ਕਿੰਨੇ ਪੈਸੇ ਹੋ ਗਏ, ਤੂੰ ਆਪ ਹੀ ਵੇਖ ਲੈ ਯਾਰ, ਕਿਉਂ ਮਾਰ
ਨਹੀਂ।
ਹੋਰ ਕੀ ਆ ਪਰੇ, ਕੀ ਕਹਿੰਦਾ?
ਲੈ ਬਾਈ,
ਹਾਂ ਨਾ ਇੱਕੋ ਹੀ ਕਹਦੇ।
ਹਾਂ ਨਾ ਤੈਨੂੰ ਦੱਸ,
40 ਤੋਂ ਥੱਲੇ ਆ, ਮੈਂ ਤੈਨੂੰ ਕਿਹਾ ਬੱਕਰੀਆਂ ਤੇਰੀਆਂ ਗਈਆਂ ਆ।
40 ਤੋਂ ਬਾਈ ਉੱਤੇ ਹੋਊ, ਮੈਂ ਤੈਨੂੰ ਪਹਿਲਾਂ ਹੀ ਕਹੀ ਜਾਂਦਾ ਵੀ 40 ਤੋਂ ਥੱਲੇ ਨਹੀਂ ਦੇਣੀ।
ਉੱਤੇ ਨਹੀਂ ਹੁੰਦੇ, 40 ਤੋਂ ਨਰਮ ਹੋਣਗੀਆਂ ਹੋਈਆਂ ਨੇ। ਹੋਰ ਲਿਆ
ਇਹਦੇ ਚ ਕੀ ਉਹ ਲਿਆ ਮੈਂ ਪਾਈ ਜਾਣਾ ਯਾਰ।
ਆ
ਨਹੀਂ ਬਾਈ, ਉਹੀ ਦੱਸ ਦੇ, ਕੋਈ ਗੱਲ ਨਹੀਂ ਯਾਰ,
ਗੱਲ ਸੁਣਾ ਮੇਰੀ, ਇੱਕੋ ਹੀ ਕਹਦੇ ਹਾਂ ਨਾ।
ਦੱਸ ਦੇ ਤੂੰ ਹੁਣ। ਮੈਂ ਤੈਨੂੰ ਦੱਸਤਾ
ਹਾਂ ਮੈਂ ਇਹ ਤੋਂ ਬਾਅਦ 5 ਰੁਪਈਏ ਨਹੀਂ ਤੈਨੂੰ ਪਾਉਣੇ ਕਿ ਨਹੀਂ ਵੀ ਵੇਚੀ ਨਾ ਵੇਚੀ ਤੇਰੀ ਖੁਸ਼ੀ।
ਉਹ ਨਹੀਂ ਬਾਈ ਯਾਰ, ਮੈਂ ਵੇਚਣੀ ਆ ਨਾ, ਮੈਂ ਨੀਰਾ ਪੱਠਾ ਪਾਉਣਾ ਲੋਕਾਂ ਦੀ, ਤੁਸੀਂ ਤਾਂ ਪਰੇ ਹੋ ਜਾਂਦੇ ਆ ਬਾਅਦ ਚ।
ਹਾਂ ਨਾ ਕਹਦੇ ਕੋਈ।
43,000 ਦੀਆਂ ਲੈ ਜਾ, ਕੋਈ ਘਾਟਾ ਨਹੀਂ।
ਆ ਲੈ 36,000 ਦੀਆਂ ਹੋ ਗਈਆਂ ਯਾਰ, ਜਾ ਲੈ ਜਾ, ਜਾ ਖੋਲ ਲੱਖੂ।
ਨਾ ਨਾ, ਉਹ ਨਹੀਂ ਬਾਈ ਯਾਰ,
ਓਏ ਖੋਲ ਲਾ ਹੁਣ,
ਉਹ ਯਾਰ
ਨਹੀਂ ਮੰਨੀ ਦੀ, ਉਹ ਨਹੀਂ ਮੰਨੀ ਦੀਆਂ
ਮੰਨ ਜਾ ਯਾਰ ਬਾਈ ਯਾਰ,
ਮਾਰ ਹੋਈ ਜਾਂਦਾ ਹੋਰ ਬਾਈ।
ਹੁੰਦੀਆਂ ਯਾਰ ਬਾਈ।
ਪੱਕਾ ਬੰਦਾ ਬਾਈ ਯਾਰ, ਕਿਉਂ ਐਵੇਂ ਵਜਾ ਪਾਈ ਜਾਂਦਾ।
ਓ ਯਾਰ ਨਹੀਂ ਬਾਈ ਯਾਰ, ਨਹੀਂ ਪੁੱਗਦੀ ਯਾਰ, ਨਾ ਨਾ,
ਓਏ ਇਹ ਤਾਂ ਹੁਣ ਆਖੂਗਾ ਵੀ ਵੱਧ ਜਾਣਗੇ। ਉਹ ਕੱਲੀ ਦੇਣੀ ਆ, ਕੱਲੀ ਦੇ 18,000 ਦੀ
ਓ ਕੱਲੀ ਦੇ ਕਿੰਨੇ ਦਿਨ
ਕੱਲ ਹੀ ਲੈ ਜਾ, ਕੱਲ ਨਹੀਂ ਦਿੰਦਾ, ਨਹੀਂ ਦਿੰਦਾ।
ਕੱਲੀ। ਉਹ ਵਿਖਾਈ ਜੱਗੀ ਬੱਕਰੀ ਸੀਪੇ ਕਾ ਕਰ ਲਈ ਯਾਰ, ਦੂਜੇ ਕੌਣ ਦੇ ਬਾਹਰ।
ਆ ਡੱਬੀ ਬੱਕਰੀ ਬਾਹਰ ਕੱਢ।
ਆਹੋ
ਆ ਕੱਢ
ਵੇਚ ਦੇ।
ਕੱਲੀ ਦੇ। ਹਾਂ ਨਾ ਕਿੰਨੇ ਦੀ ਕਹਿੰਦਾ?
ਕਿੰਨਾ ਟਾਈਮ ਲੈਂਦੀ ਹੈ?
25000 ਦੀ ਲੈ ਜਾ।
ਹਾਂ
25000।
ਓ ਯਾਰ ਉਹਦਾ ਸੁਣੀ ਆ ਤੜਕੇ ਦੀ ਤੇਰੀ ਆ।
ਆ ਲੈ।
ਤੜਕਾ ਤਾਂ ਹੋਇਆ ਹੀ ਨਹੀਂ ਬਾਈ ਹਜੇ ਤੱਕ।
ਓਏ ਆ ਲੈ ਯਾਰ।
16 ਲਾਇਆ ਇਹਨੂੰ ਯਾਰ ਜੱਗੀ ਕੱਲੀ ਦਾ।
ਤੂੰ ਹੀ ਦੱਸ ਦੇ ਬਾਈ ਕੋਈ ਗੱਲ ਹੀ ਕੋਈ ਨਹੀਂ ਆ।
ਆ ਫੜ, ਕੀ ਲਾਇਆ ਤੂੰ?
16 ਲਾਇਆ ਮੈਂ ਕੱਲੀ।
ਜਾਂ 17 ਦੀ ਦੇ। ਕਿੰਨੇ ਦੇਣੀ? ਹਾਂ ਨਾ ਮਕਾ।
25000।
ਪੂਰੇ 18 ਦੀ ਹੋ ਗਈ। ਜਾਂ ਖੋਲ।
ਨਹੀਂ ਹੁੰਦੀ।
ਓ ਜਾਨ ਦੇ ਪਰੇ ਹੁਣ ਕੀ ਆ ਯਾਰ, ਕੀ ਕਹਿੰਦਾ ਪਰ ਹਾਂ ਨਾ ਕੋਈ 2500 ਹੀ ਪਾ ਦਿੰਦਾ ਤੂੰ, ਇੱਕ ਦਿਨ ਟੁੱਟਦਾ।
ਉਹ ਨਹੀਂ ਹੁੰਦੀ, ਇੰਨੇ ਦੀ ਹੁੰਦੀ ਆ ਬਾਈ ਯਾਰ। ਮੁੱਲ 24.5 ਦੀ ਲੈ ਜਾ ਲੈ।
ਆ ਲੈ ਯਾਰ, ਆਹ ਗੱਲ ਸੁਣ, ਜਾਂ 18.5 ਦੀ ਹੋ ਗਈ।
ਦੱਸ ਦੇ ਉਹੀ, ਕੋਈ ਗੱਲ ਨਹੀਂ।
ਓ ਯਾਰ ਤੂੰ ਆ
ਮੰਨੇ ਤਾਂ
ਓਏ ਪਾਲਾ ਹੁਣ ਯਾਰ ਕੀ
ਯਾਰ ਹੁਣ ਚੌੜਾ ਚੌੜਾ ਹੋਈ ਜਾਂਦਾ ਬਾਈ ਹੁਣ ਚੌੜਾ ਨਹੀਂ ਵੀਰੇ, ਵੀਡੀਓ ਚੱਲਣ
ਮੰਨੇ ਦੀ ਹੁੰਦੀ। ਨਾ ਨਾ, ਚੌੜਾ ਕਾਹਤੋਂ ਹੁੰਨਾ ਮੈਂ ਯਾਰ,
ਲੈ ਬਾਈ,
ਲੱਗ ਗਈ, ਤੂੰ ਚੌੜਾ ਹੋ ਗਿਆ
ਛੱਡ ਯਾਰ।
ਵੇਚੀ ਨਾ ਵੇਚੀ
ਤੂੰ।
ਉਹ ਨਹੀਂ ਨਹੀਂ, ਕੋਈ ਗੱਲ ਉਹ ਨਹੀਂ, ਕੋਈ ਗੱਲ ਨਹੀਂ, ਤੂੰ ਖੋਲ ਲੈ, ਚੱਲ ਲੈ ਲੈ,
ਗੱਲ ਸੁਣ ਤੇਰੀ, ਉਹ ਤੇਰੀ ਬੱਕਰੀ ਤੇ ਨਹੀਂ ਖਾਣ ਲੱਗੇ ਤੇਰੀ।
ਉਹ ਛਾਂਗੀ ਆ ਥੱਲਿਓਂ ਵੀ, ਥੱਲਿਓਂ ਵੀ ਛਾਂਗੀ ਆ।
ਕਮਾ ਲਾ, ਪਰ ਨਹੀਂ।
ਆ ਲੈ, ਵੇਚੀ ਨਾ ਵੇਚੀ, ਆ ਫੜ ਲੱਖੇ। ਓਏ ਆ ਤਾਂ ਫੜ ਲੈ, ਓਏ ਫੜ ਤਲਾ ਬਾਈ, ਵੇਚੀ ਨਾ ਵੇਚੀ ਤੇਰੀ ਖੁਸ਼ੀ ਆ, ਮੈਂ ਤੈਨੂੰ ਇੱਕੋ ਹੀ ਗੱਲ ਕਹੂੰ।
ਉਹ ਨਹੀਂ ਯਾਰ, ਮਹਿੰਗੀ।
ਉਹ ਨਹੀਂ, ਮੈਂ ਤੂੰ ਉਹੀ ਗੱਲ ਚੌੜੀ
ਓ ਨਹੀਂ ਕਰਦਾ ਯਾਰ, ਫੜ ਲੈ ਯਾਰ, 19,000 ਦੀ ਵੇਚਤੀ ਯਾਰ, ਦੇ ਪੈਸੇ ਯਾਰ, ਜਾ ਹੋ ਗਈ ਯਾਰ, ਜਾਨ ਦੇ ਪਰੇ ਯਾਰ ਬਾਈ ਯਾਰ।
ਨਹੀਂ ਬਾਈ, ਉਹ ਨਹੀਂ, ਉਹ ਨਹੀਂ ਯਾਰ ਬਾਈ, ਨਹੀਂ ਨਹੀਂ।
ਕਿੰਨੇ ਦੀ ਕਹਿੰਦਾ? ਇੱਕੋ ਹੀ ਕਹਦੇ ਹਾਂ ਨਾ ਲਾਸਟ।
ਉਹ ਨਹੀਂ ਯਾਰ ਜੱਗੀ, ਐਵੇਂ ਕਿਉਂ ਕਰੀ ਜਾਂਦਾ ਯਾਰ ਬਾਈ ਯਾਰ।
23,000 ਰੁਪਏ ਦੇ ਦੂੰਗਾ ਬਾਈ।
ਓ ਨਹੀਂ ਯਾਰ ਜੱਗੀ, ਲੈ ਫੜ ਲੈ ਬਾਈ ਯਾਰ।
ਆ ਲੈ, ਇੱਕੋ ਹੀ ਹੈ।
ਆ ਲੈ, 19.5 ਦੀ ਵੇਚਤੀ ਯਾਰ, ਜਾ ਯਾਰ, ਉਹ ਲੈ ਜਾ
ਨਹੀਂ ਬਾਈ ਯਾਰ, ਉਹ ਨਹੀਂ ਯਾਰ,
ਓ ਲੈ ਲੈ
ਲੱਖਿਆ ਯਾਰ, ਜਾ।
ਕਮਾਲ ਹੋ ਗਈ ਯਾਰ।
ਲੈ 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 ਲੈ। ਨਹੀਂ ਨਹੀਂ ਯਾਰ, ਤੈਨੂੰ ਦੋਨਾਂ ਦੇ ਲਾਇਆ ਨਾ ਪੈਸੇ ਲਾ ਕੇ ਵਿਖਾਵੇ ਨਾਲ ਇੰਨੇ ਕੋਈ।
ਕੋਈ ਗੱਲ ਨਹੀਂ ਯਾਰ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਯਾਰ, ਖੜੀ ਆਈਆਂ ਮੇਰੇ ਕੋਲ ਹੋਰ ਵੀ ਨਾ ਖੜੇ, ਇਕੱਲੀ ਥੋੜਾ।
ਛੱਡੀ ਛੱਡ ਸੀ। ਓਏ ਬੱਕਰੀ ਖੋਲ ਕੇ ਮੈਂ ਦੁਬਾਰਾ ਬੰਨਣ ਨਹੀਂ ਦਿੱਤੀ ਕਦੇ, ਛੱਡ ਦੇ। ਇਹ ਕੀ ਕਾਰਨ? ਲੈ ਹੁਣ ਵੇਚੀ ਜਾਂ ਤੂੰ ਭਾਜੀ ਤੂੰ ਨਕਾਤੀ ਬੜੀ। ਲੈ ਪਕੜ, ਆ ਫੜ, ਆ ਫੜ, ਆ ਦਾ ਫੜ ਲਾ, ਪੂਰੇ 20 ਦੀ ਕਰਤੀ।
ਦੱਸ ਦੇ ਯਾਰ। ਨਹੀਂ ਬਾਈ,
ਓ ਜਾ ਯਾਰ, ਓਏ ਹੋ ਗਈ ਯਾਰ ਲੱਖੇ, ਹੋ ਗਈ।
ਉਹ ਨਹੀਂ ਦੇਣੀ ਯਾਰ, ਲੈਣੀ ਨਹੀਂ ਬਾਈ।
ਓ ਛੱਡ ਬਾਈ ਯਾਰ, ਓ ਛੱਡ ਦੇ, ਛੱਡ ਦੇ, ਹੋ ਗਈ, ਹੋ ਗਈ ਯਾਰ, 20,000 ਦੀ ਹੋ ਗਈ।
ਛੱਡ ਦੇ, ਛੱਡ ਦੇ, ਨਹੀਂ ਦੇਣੀ, ਮੈਂ ਵੀ ਨਹੀਂ ਦਿੰਦਾ 20 ਦੀ ਬਾਈ।
ਦੇ ਪੈਸੇ ਦੇ ਯਾਰ, ਓ ਦੇ 20,000 ਰੁਪਇਆ, ਗਿਣ
ਉਹ ਮੈਂ ਵੀ ਨਹੀਂ ਦੇਣੀ ਬਾਈ 20 ਦੀ, ਨਹੀਂ ਦਿੰਦਾ। ਉਹ ਨਹੀਂ ਦਿੰਦਾ ਬਾਈ ਯਾਰ ਮੈਂ।
ਓਏ ਬਾਈ ਇੰਨਾ ਨਹੀਂ ਹੁਣ ਤੂੰ ਸਿੱਧਾ
ਗਿਣ ਪੈਸੇ,
ਉਹ ਕੋਈ ਗੱਲ ਨਹੀਂ ਯਾਰ
ਮੇਰੀ
ਜਾ ਦੇ ਯਾਰ, ਦੇ,
ਬਾਈ ਯਾਰ, ਗੱਲ ਹੋ ਗਈ।
ਗੱਲ ਸੁਣ, ਕੱਲੀ ਵੀਡੀਓ ਬਣੀ ਜਾਂਦੀ,
ਉਹ
ਉਹ
ਕਰੀ
ਦੇ, ਹੋ ਗਏ।
ਕੋਈ ਚੱਕਰ ਨਹੀਂ, ਫਿਰ ਕੀ ਹੋ ਗਿਆ,
ਜਾਂਦਾ ਕੱਲੀ ਬਸ ਆ, ਛੱਡ ਪਰੇ।
ਜਾ 20 ਦੀ ਕਰਤੀ ਹੁਣ, ਉਹ 20,000 ਦੀ ਦੇ ਦੇ।
ਵੀਡੀਓ ਹੋਰ ਬਣਾ ਲੈਂਦੇ। ਨਹੀਂ ਬਾਈ ਦਿੰਦਾ ਮੈਂ। ਉਹ ਨਹੀਂ ਦਿੰਦਾ ਬਾਈ ਯਾਰ ਮੈਂ 20 ਦੀ।
ਕਮਾਲ ਆ ਯਾਰ ਬਾਈ ਯਾਰ।
ਉਹ ਕਮਾਲ ਹੋ ਗਈ ਲੈ।
20 ਦੀ ਨਹੀਂ ਪੁੱਗਦੀ ਬਾਈ ਯਾਰ, ਕਮਾਲ ਵਾਲੀ ਕਿਹੜੀ ਗੱਲ ਹੈ?
ਕਿੰਨੇ ਦੀ ਪੁੱਗਦੀ ਆ ਜਾਏ?
ਤੈਨੂੰ ਦੱਸਤਾ 23,000 ਤੋਂ ਘੱਟ ਨਹੀਂ
ਕਰ ਦਈਏ ਕੁਛ ਮਾੜਾ ਮੋਟਾ।
ਨਾ ਨਾ ਬਾਈ, ਬੰਨੀ ਰੱਖੂ, ਫਾਇਦਾ ਕੀ।
ਹੈ ਬਾਈ ਯਾਰ, ਤੂੰ ਵੀ ਮੰਨ ਜਾ ਯਾਰ, ਕਿੰਨਾ ਚੀੜਾ ਆ ਗਿਆ ਤੂੰ ਕਿੱਧਰੋਂ ਇੰਨਾ ਯਾਰ।
ਦਿੰਦਾ। ਨਹੀਂ ਮੰਨੇ ਹੀ ਆ ਯਾਰ, ਮੈਂ ਤਾਂ ਬਹੁਤ ਘੱਟ ਗਿਆ। ਮੈਂ 30,000 ਮੰਗਿਆ ਸੀ, ਤੋਂ ਪੁੱਛ ਲੈ, ਨਹੀਂ ਮੰਗਿਆ ਤਾਂ 30,000।
ਓ ਯਾਰ ਮੰਗੀ ਰੱਖ ਹੁਣ, ਮੰਗੀ ਰੱਖ ਹੁਣ, ਕਿਹੜਾ ਵੇਲਾ ਬੀਤ ਗਿਆ ਹੁਣ, ਕਿਹੜਾ ਮੰਡੀ ਹੈ ਜੇ ਹੁਣ ਹੋਈ ਹੈ ਤਾਂ ਸੰਗਤ ਬਹੁਤ ਮਹਿੰਗੀ ਵਿਕ ਜੂਗੀ।
ਆ ਰੱਖ ਲਈ ਯਾਰ, ਤੇ ਹੋ ਗਈ ਯਾਰ, ਜਾ ਪਰੇ।
ਕੀ ਹੋ ਗਈ? ਨਾ ਬਾਈ ਯਾਰ, ਕਮਾਲ, ਉਹ ਨਹੀਂ ਯਾਰ ਬਾਈ ਯਾਰ, ਦੇਣੀ।
ਓ ਜਾ ਯਾਰ, ਹੁਣ ਛੱਡ ਦੇ ਪਰੇ। ਓ 520 ਦੀ ਕਰਤੀ, ਹੁਣ ਕੀ ਆ ਯਾਰ, ਲੈ ਯਾਰ।
ਉਹ ਨਹੀਂ ਯਾਰ, ਦੇਣੀ ਯਾਰ, ਨਹੀਂ ਦੇਣੀ ਯਾਰ।
520,000 ਦੀ ਕਹਦੀ, ਹੁਣ ਕੀ ਆ ਫਿਰ?
ਉਹ ਲੈਣ ਦੇ ਜਿਹੜਾ ਲੈਂਦਾ। ਓ ਨਹੀਂ ਨਹੀਂ, ਉਹ ਲੈਣ।
ਜਾਣ ਦੇ ਭਰਾਵਾ, ਮੈਂ ਤੀਜਾ ਬੰਦਾ ਹੁਣ ਐਵੇਂ ਸ਼ਾਟ ਮਾਰੀ ਜਾਂਦਾ ਕੀ
ਓ ਯਾਰ ਬਾਈ ਨਹੀਂ ਦੇਣੀ।
ਆ ਜਾ ਭੈਣ।
ਦੇ ਆ ਸਾਈ ਯਾਰ, ਹੋ ਗਈ।
ਨਹੀਂ ਨਹੀਂ ਨਹੀਂ, ਆਪਾਂ ਲੈਣੀ ਉਹ ਲੈਣੀ ਨਹੀਂ ਬਾਈ ਯਾਰ, ਆਪਾਂ 18,000 ਦੀ ਲੈਣੀ ਹੈ ਦਿਲੋਂ ਬਾਈ।
ਓਏ ਹੋ ਗਈ ਬਾਈ, ਹੋ ਗਈ ਯਾਰ, ਲੱਖੇ ਲੈ ਯਾਰ, ਹੋ ਗਈ ਯਾਰ,
36 ਲਾਇਆ ਇਹਨੂੰ, 36 18 18,000 ਨੂੰ ਆਖਿਆ 18,000।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਬਾਈ ਯਾਰ, ਆਪਾਂ ਕਿਹੜਾ ਦੇਤੀ ਤੈਨੂੰ 18 ਜਿੰਨੇ ਲਾਤੇ ਤੂੰ, ਕੋਈ ਚੱਕਰ ਨਹੀਂ ਯਾਰ, ਗੁੱਸਾ ਹੈ
ਹੋ ਗਈ ਯਾਰ। ਕਿਉਂ ਐ? ਸਾਈ ਕਰ ਯਾਰ, ਸਾਈ ਕਰ, ਸਾਈ ਕਰ
ਹੋਰ ਜਵਾਨੋਂ ਭਜਾਉਂਦੇ ਆ ਤੁਸੀਂ ਯਾਰ।
ਕੋਈ ਇਹ ਗੱਲ ਦਾ?
ਲੈ ਭਰਾ ਯਾਰ, ਹੋ ਗਈ। ਤੂੰ ਮੇਰੀ ਮੰਨ ਜਾ ਯਾਰ, ਬੰਦਾ ਪੱਕਾ ਹੈ ਭਾਈ, ਵੇਚਤੀ ਜਾਂ ਦੇ ਪੈਸੇ ਐਵੇਂ ਯਾਰ,
ਕੱਲਾ ਮਾਨ ਕਰਕੇ ਤੈਨੂੰ ਆਖਿਆ ਨਾ, ਮੈਂ ਕਿਹਾ ਚੱਲ।
ਤੂੰ ਦੱਸ ਤਾਂ ਦੇ ਫਿਰ ਹੁਣ।
ਜਵਾਨ ਹੁਣ। ਓਏ 520 ਦੀ ਵੇਚ, ਹੁਣ 15 ਹੋਕਾ ਦਵਾਉਣਾ ਯਾਰ ਬਾਈ।
ਨਹੀਂ ਬਾਈ ਯਾਰ, ਤੈਨੂੰ 520 ਦਾ ਕਹਿ ਹੀ ਦਿੱਤਾ ਯਾਰ, ਨਹੀਂ ਦੇਣੀ ਯਾਰ ਬਾਈ ਯਾਰ।
ਓਏ ਲੈਣੀ ਨਹੀਂ ਬਾਈ ਯਾਰ, ਨੇ ਰੇਟ ਕਰ।
ਉਹ ਖੜਤਾ ਸਹੀ ਯਾਰ, ਉਹ ਰੇੜ ਰੇੜ ਕਾਦੀ ਆ ਇਹ ਇੱਧਰ?
ਓਏ ਟੋਆ ਪੱਟ ਕੇ ਨਾ ਸੱਟ ਓਏ, ਉਰੇ ਲੈ ਸਾਈ ਜਾ ਤਾਂ ਬਾਈ ਵੇਚ ਲੂ ਜਾਂ ਰੱਖ ਲੂ ਬੱਕਰੀ। ਓ ਲਿਆ ਉਰੇ ਹੁਣ, ਟੋਆ ਪੱਟ ਕੇ ਨਾ ਸੱਟ, ਹੋਰ ਡਿੱਗੂਗਾ ਕੋਈ, ਲਿਆ।
ਓਏ ਯਾਰ ਲੱਖੇ ਨੇੜੇ
ਉਹ ਕਰ ਲੂੰਗਾ ਲਿਆ ਸੀ।
ਆ ਯਾਰ ਉਹੀ
ਉਹ ਲਿਖਾਈ ਇਹਨੇ ਕਰੀ ਲੈ ਹੁਣ ਤੂੰ ਆਪਦੀ ਮਨਾਈ ਜਾਂਦਾ ਨਾ, ਸਾਡੀ ਤੇ ਕੋਈ ਕਦਰ ਨਾ ਕਰੀ ਨਾ ਤੂੰ।
ਨਾ ਯਾਰ ਬਾਈ, ਕਦਰ ਵਾਲੀ ਕੋਈ ਗੱਲ ਹੀ ਨਹੀਂ ਹੁੰਦਾ।
ਆ ਫੜ, ਆ ਲੈ ਫੜ, 21,000 ਦੀ ਲਿਖਾਈ ਤੂੰ ਕਰਾਈ ਜਾ। ਹੋ ਗਈ ਓਏ, ਹੋ ਗਈ ਹੁਣ ਲਿਖਾਈ ਪਿੱਛੇ ਯਾਰ ਕਦਰ 150 ਦੇ ਬੰਦੇ ਨਹੀਂ ਯਾਰ ਅਸੀਂ।
ਬਾਈ ਲਿਖਾਈ ਆਪੋ ਆਪ। ਯਾਰ ਬਾਈ
ਹੋਰ ਕੀ ਆ, ਬੰਦੇ ਦਾ ਜਲੂਸ ਕੱਢਤਾ ਸਾਡਾ ਤੂੰ।
ਮੈਂ ਜੋ ਵੀਡੀਓ ਵਾਲੇ ਵਾਖਣਗੇ ਜਮਾ ਹੀ ਮੰਨ ਗਿਆ।
ਹੋਰ ਜਾ ਪਰੇ ਖੁਸ਼ ਹੋ ਕੇ ਦੇ। ਲਿਆ ਹੋ ਗਈ, ਲੈ ਹੋ ਗਈ। ਲੈ ਭਰਾਵਾ ਇੰਨਾ ਮੱਥਾ ਮਾਰਿਆ ਤੇ ਕਿਤੇ ਵਕੀਲ ਜੱਜ ਬਣ ਜਾਂਦੇ। ਹੋਰ ਕੀ ਸੀ ਯਾਰ, ਦੇ ਪੈਸੇ।
ਮੱਥਾ ਮਾਰਿਆ ਤਾਂ ਵਕੀਲ ਜੱਜ ਬਣ ਜਾਂਦੇ।
ਹੋਰ ਕੀ ਸੀ ਯਾਰ, ਇੰਨਾ ਬੱਕਰੀਆਂ ਤੇ ਮੱਥਾ ਵੱਜਦਾ ਯਾਰ।
ਯਾਰ ਕੇਸ ਬਰੀ ਹੋ ਜਾਂਦਾ ਇੰਨੇ।
ਹੋਰ ਕੀ ਆ। ਇੱਕ ਇੱਕ ਗਨਾਨ ਨਾਲ ਫੜਾ ਦੇ ਸਾਰੇ।
ਲੈ ਦੂਜੀ ਦਾ ਵੀ ਕਰ ਲਓ ਫੇ ਯਾਰ।
ਹਾਂ ਬਾਈ ਇੱਧਰ ਆ ਯਾਰ, ਇੱਧਰਲੀ ਸਾਈਡ ਆਈ।
ਇੱਧਰ ਹੀ ਆ, ਕੋਈ ਗੱਲ ਨਹੀਂ, ਦੱਸ
ਕਰਤੇ ਬਾਈ ਜੋੜੀ ਦਾ ਹੀ।
ਇੱਥੇ ਇੱਥੇ ਕਾੜੇ ਸਾਹਮਣੇ ਆ।
ਤੇਰੀ ਜਿੱਤ ਸੀਗੀ, ਤੂੰ ਉਹ ਖੜਾ ਨਹੀਂ ਹੁਣ
500 ਹੈਗਾ ਤੇਰੇ? ਨਹੀਂ
ਨਹੀਂ ਯਾਰ ਬਾਈ 500
ਢੱਡਲ ਬੱਕਰੀ
ਆ ਫੜ ਇੱਕ।
ਢਿੱਡਲ ਨਹੀਂ ਬਾਈ, ਗੱਬਣ ਆ ਓਏ, ਐ ਨਾ ਕਹੀਦਾ ਹੁੰਦਾ।
ਉਹ ਬਾਈ ਨਿਗਾਹ ਰੱਖ ਲੈ ਪੈਸਿਆਂ ਨੂੰ। 1 2 3 4 5 6 7 8 9 10 11 12 13 14 15 16 17 18 19।
15 ਉਹਦਾ ਗਣਾ ਦੇ।
20 20 ਹੋ
ਕਿੰਨੇ ਹੋ ਗਏ ਹੈ? ਗਹਿਣੇ ਕਰੀ ਹੋਰ।
ਹੋਰ ਕੀ ਹੋਰ
ਹੋਰ ਕੇ ਟੋਆ ਪਿੱਟ ਕੇ ਸੱਟਣਾ, ਹੋਰ ਡਿੱਗੂ। ਟੋਆ ਪੱਟ ਕੇ ਨਹੀਂ ਸੱਟਿਆ ਗਿਆ।
ਠੀਕ ਆ ਬਾਈ, ਠੀਕ
40 20 ਹਜ਼ਾਰ।
ਲੈ ਖੁਸ਼ ਹੋ ਕੇ ਛੋੜ ਦੇ ਦੇ ਤੇ ਮਾਨ ਤਾਨ ਸਾਡਾ ਵੀ ਕਰਦੇ ਕਿ ਨਹੀਂ ਬਾਈ, ਇੰਨਾ ਮੱਥਾ ਮਾਰਦੇ। ਤੇ ਆ ਵੀ ਮਕਾਲਾ ਮੇਰਾ ਭਰਾ ਹੈ, ਕਿੰਨੇ ਦੀ ਕਹਿੰਦਾ ਲੱਖੇ?
ਵੇਚਣੀ
ਆ ਵੀ ਮੁਕਾ ਲਾ, ਵੀ ਮੁਕਾਈਏ ਬੋਰਡ ਓਏ, ਆ ਵੀ ਮੁਕਾਈ।
ਆ ਦੂਜੀ ਵੀ ਮੁਕਾ ਯਾਰ।
ਕਿੱਥੋਂ ਹੈ ਯਾਰ, ਕਮਾਲ ਹੋ ਗਈ, ਮਿਹਨਤ ਨਹੀਂ ਹੈ ਕੋਈ ਵੀ ਚੀਜ਼ ਹੈ ਨਾ ਯਾਰ।
ਦੰਦ ਕਸੇ, ਦੰਦ ਕਸਾਈ ਗਈ।
ਯਾਰ ਬਾਈ ਬਾਈ ਮੱਥਾ ਨਾ ਮਰਾਈ ਐਵੇਂ, ਤੂੰ ਉਹੀ ਗੱਲ ਨਾ ਕਰੀ ਬਾਈ ਸਾਹਿਬ।
ਉਹ ਕਿੰਨੇ ਦੀ ਕਹੀ ਆ? ਕਿਵੇਂ
ਤੂੰ ਵੀ ਚੱਲ ਮੱਥਾ ਮਾਰ।
ਜੋੜੀ ਦਾ ਬਾਈ 50,000 ਰੁਪਇਆ ਮੰਗਿਆ ਸੀ।
15,000 ਦੀ ਦੇਣੀ ਤਾਂ ਦੇ ਦੇ।
ਹੈ?
15 ਦੀ 36 ਉਹੀ ਹੋ ਗਿਆ। 15 ਦੇਣੀ ਤੇ ਉਹ ਬੱਕਰੀ ਹੁਣ ਇਹਦੇ ਨਾਲ ਥੋੜਾ ਲਾ ਦੇਗਾ ਤੂੰ ਯਾਰ, ਉਹ ਘੋੜੀ ਆ।
ਚੱਲ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਯਾਰ, ਘੋੜੀ ਲੈ ਜਾ ਤੂੰ, ਚੱਲ ਕੋਈ ਨਹੀਂ,
ਬਸ ਠੀਕ ਆ।
ਤੇ ਇਹ ਹੁਣ ਗਧੀ ਹੈਗੀ, ਘੋੜੀ ਇਹ ਹੈਗੀ
ਦੂਜੀ ਨਹੀਂ ਰੱਖ।
ਆਹ ਕਿਹੜੇ ਪਾਸੇ ਬੰਨੀ ਆ ਤੁਸੀਂ? ਆਹ ਦਿਓ ਜਿਹੜੀ ਦੇਣ ਵਾਲੀ ਚੀਜ਼।
ਹੈ?
ਉਹੀ ਤਾਂ ਨਾ, ਘੋੜੀ ਹੋ ਗਈ ਹੁਣ ਤਾਂ ਉਹ ਦੂਜੀ
ਓਏ ਆਹੋ ਫਿਰ ਇਹਦੇ ਨਾਲ ਲਾ ਨਹੀਂ ਸਕਦਾ ਤੂੰ, ਲਾ ਦੇ ਜਾਂ ਤਾਂ ਫਿਰ ਲਾ ਦੇ, ਦੋਨੇ ਹੀ ਲੈ ਲਈ
ਕੋਈ ਗੱਲ ਨਹੀਂ ਬਾਈ ਯਾਰ।
ਜਾਇਜ਼ ਕਹਿ ਯਾਰ, ਕਿੰਨੇ ਦੀ ਕਹੀ ਆ ਤੂੰ?
ਜਾ ਯਾਰ। ਨਹੀਂ ਜਿਹੜੀ ਗੱਲ ਕਹਿ ਤੀ
ਜਾਂ ਮਕਾਈਏ ਯਾਰ, ਪਰ ਰੋਲੇ ਨਾ ਕਰ।
ਲੂਸ ਲਾ, ਉਹਨੇ ਲੂਸ ਲਾ ਪਹਿਲਾਂ ਮਕਾ
ਓਏ ਬਾਈ ਮਕਾਈਏ, ਮੁਕਾ ਦਿਆਂ।
ਮੁਕਾ ਦੇ।
ਤੇਰੀ ਜੋੜੀ ਜਾਂਦੀ ਐ, ਇੱਕ ਛੱਡ ਦੂ ਮੁੜ ਕੇ ਇੱਥੇ ਫਿਰਦੀ ਰਹੂ।
ਉੱਤੇ ਆ ਗਿਆ, ਉਹਨੇ ਹੀ ਹੋ ਗਿਆ, ਸਾਰੀ ਹੋ ਗਿਆ ਭਰਾਵਾ।
ਤੂੰ ਕਿੰਨੇ ਕਹਿਆ, ਕਿੰਨੇ ਕਹੇ?
15 15 ਆਖਿਆ, 15 ਦੇ
15.5 ਲੈ ਆ ਯਾਰ, ਲੈ ਫੜ।
ਫਿਰ ਤਾਂ ਉੱਥੇ ਹੀ ਜਾ ਵੜ।
ਦੇਣੀ ਬਈ?
ਨਹੀਂ ਬਾਈ, ਐ ਨਾ ਧੱਕਾ
ਓ ਦੇ ਪਰੇ ਹੁਣ, ਦੋਨੇ ਇਕੱਠੀ ਲਿਖਾਈ।
ਓ ਫੇਰ ਵੀ ਨਹੀਂ ਭੱਜਿਆ ਮੈਂ ਤਾਂ।
ਓਏ ਮੱਝ ਲੈ ਆ ਜਾ ਕੇ ਰੁਪਈਏ ਵੱਟ ਕੇ।
ਓਏ, ਨਹੀਂ ਧੱਕਾ ਕਰੀਦਾ ਹੁੰਦਾ ਬਾਈ ਯਾਰ, ਕਿਉਂ ਜਮਾਂ ਹੀ ਉਹ ਕਰਦੇ ਹੋ?
ਓਏ ਬੱਕਰੀਆਂ ਕੀ ਕਰੀ, ਕੀ ਕਹਿਣਾ ਖਾਣਾ ਚੱਲ ਜਾਂਦੀ ਆ ਜੋੜੀ ਹੁਣ ਫਿਰ ਤਾਂ ਆਏਗਾ, ਵੇਖਦੀ ਆ ਕਿ ਨਹੀਂ?
ਨਹੀਂ ਬਾਈ ਯਾਰ।
ਆਲਾ ਲੱਖੇ, ਤੂੰ ਵੀ ਮੰਨ ਬਾਈ ਨੂੰ ਮਾਰ ਪੈਂਦੀ ਆ, ਮੈਨੂੰ ਪਤਾ ਲੱਗ ਗਿਆ। ਉਹ ਮੈਨੂੰ ਸਮਝ ਲੱਗ ਗਈ, ਉਹ ਤੇਰੇ ਗੁੱਟ ਨਾਲ ਰੱਸਾ ਬੰਨ ਦੂੰ ਮੈਂ।
ਭੈਣ ਚੋ ਐਵੇਂ ਵਧਾਈ ਜਾਂਦਾ, ਪੈਸੇ ਵੀ ਦੇਣੇ ਆ।
ਹੋਰ ਕੀ ਆ ਬਾਈ ਯਾਰ। ਆ ਲੈ ਜਾ, 16,000 ਦੀ ਹੋ ਗਈ ਯਾਰ, ਜਾ ਦੇ ਪੈਸੇ, ਉਹ ਦੇ ਪੈਸੇ ਲਿਆ ਗਿਣ, ਜਾ ਦੇ, ਲੈ ਜਾ ਲੱਖ ਯਾਰ, ਉਹ ਲੈ ਜਾ, ਲੈ ਜਾ 16,000 ਦੇ ਪੈਸੇ, ਉਹ ਦੇ ਦੇ।
ਉਹ ਨਹੀਂ ਨਹੀਂ, ਕਾਹਦੇ ਵਾਸਤੇ?
ਹੁਣ ਤੂੰ ਉਹਨੂੰ ਰੱਖੀ ਰੱਖੇਗਾ, ਦੰਦ ਦਾ ਰਗੜੀ ਕੜੀ ਐ।
ਉਹ ਨਹੀਂ ਬਾਈ ਯਾਰ, 16। ਉਹ ਕੋਈ ਗੱਲ ਨਹੀਂ, ਦੰਦ ਕਾਹਦੇ ਨਾਲ ਰਗੜੀ ਖੜੀ
ਆ ਕੀ ਆ?
ਉਹ ਆਇਆ ਭਰਾਵਾ, ਇਹਦੇ ਲਈ ਵੀ ਲਿਖਾਈ ਕਰਾ ਦੂੰ, ਆ ਜਾ।
ਹੈ, ਲਵੇ ਦੰਦ ਆ ਹਜੇ।
ਉਹ ਨਹੀਂ ਲੈਣੀ।
ਚੱਲ ਕਰਾ ਜਾ, ਆ ਦੇਣੀ 16,000 ਹੀ ਦਾ ਗਿਣ ਲੱਗ ਨਹੀਂ ਬਈ।
ਨਾ ਨਾ।
ਹੋਰ ਕੀ ਹੈ ਯਾਰ, ਮੰਨ ਜਾ।
ਕਰ ਲੋ, ਕਰ ਲੋ।
ਲੈ ਦੀ ਪਰਚੀ ਕਰਾ ਤੇ ਮੇਰਾ ਕਰ ਦੇ ਮਾਨ ਤਾਨ ਖੁਸ਼ ਹੋ ਕੇ।
ਚੱਲ।